ਆਪਾਂ ਨਾ ਸ਼ਬਦਾਂ ਤੋਂ ਉਲਝੇ ਹੋਏ ਆ, ਜਿਵੇਂ ਹੁਣ ਆਹ ਵਿਸ਼ਵਕਰਮਾ ਸ਼ਬਦ ਹੈ, ਵਿਸ਼ਵਕਰਮਾ। ਹੁਣ ਵਿਸ਼ਵ ਦੇ ਜੇ ਅਰਥ ਕਰੀਏ ਆਪਾਂ, ਵਿਸ਼ਵ ਕਹਿੰਦੇ ਸਾਰੀ ਕਾਇਨਾਤ ਨੂੰ, ਆਪਾਂ ਵੀ ਕਹਿੰਦੇ ਹਾਂ ਵਿਸ਼ਵ ਦੀਆਂ ਖਬਰਾਂ, ਇਹ ਸ਼ਬਦ ਆਪਾਂ ਆਮ ਅਖਬਾਰਾਂ 'ਤੇ ਵੀ ਮੀਡੀਆ ਸੁਣਦੇ ਰਹਿੰਦੇ। ਵਿਸ਼ਵ ਹੈ ਸਾਰੀ ਕਾਇਨਾਤ, ਕਰਮਾ ਹੈ ਕਰਨ ਵਾਲਾ, ਵਿਸ਼ਵ ਦਾ ਕਰਤਾ, ਜਿਹਨੂੰ ਕਰਤਾ ਪੁਰਖ ਕਹਿੰਦੇ ਆ, ਜਿਹਨੂੰ ਪਰਮਾਤਮਾ ਕਹਿੰਦੇ ਹਾਂ, ਉਹਦੀ ਮੂਰਤੀ ਤਸਵੀਰ ਕੋਈ ਨਹੀਂ ਹੈ। ਪਰ ਚਲਾਕ ਲੋਕ ਫਿਰ ਕੀ ਕਰਦੇ ਆ, ਇਹਨਾਂ ਨਾਵਾਂ 'ਤੇ, ਇਹਨਾਂ ਸ਼ਬਦਾਂ ਦੇ ਨਾਂ 'ਤੇ ਗੁੰਮਰਾਹ ਕਰ ਜਾਂਦੇ ਲੋਕਾਂ ਨੂੰ, ਭੋਲੇ ਭਾਲੇ ਲੋਕਾਂ ਨੂੰ। ਕਿਸੇ ਨੇ ਵਿਸ਼ਵਕਰਮਾ ਨਾਂ ਦੀ ਉਹਦੇ ਵੱਖਰੀ ਜਿਹੀ ਮੂਰਤੀ ਜਿਹੀ ਬਣਾ ਕੇ ਉਹਨੂੰ ਮੂਰਤੀ ਪੂਜਕ ਬਣਾ ਲਿਆ, ਕਿਸੇ ਨੇ ਹੋਰਾਂ ਦੇ ਨਾਮ ਲੈ ਕੇ। ਅਸਲ ਦੇ ਵਿੱਚ ਕਰਨਾ ਕੀ ਆ, ਸਮਾਜ ਨੂੰ ਵੰਡਣ ਦਾ ਕੰਮ। ਹਾਲਾਂਕਿ ਜੇ ਇਹਦੇ ਅਰਥ ਇਮਾਨਦਾਰੀ ਨਾਲ ਅਸੀਂ ਦੇਖੀਏ, ਕਰਤਾ ਪੁਰਖ ਬਣਾਉਣ ਵਾਲਾ, ਸ੍ਰਿਸ਼ਟੀ ਨੂੰ ਕਰਤਾ ਇੱਕ ਸਿਰਜਣਹਾਰ, ਉਹਦੇ ਨਾਲ ਜੁੜਦੇ ਆ, ਪਰ ਅਗਲੇ ਨਹੀਂ ਜੋੜਦੇ, ਕਿਉਂਕਿ ਇਹਦੇ ਨਾਲ ਨੋਟ ਅਤੇ ਵੋਟ ਦੋਨੋਂ ਇਕੱਠੇ ਹੁੰਦੇ ਆ। ਇਹਦੇ ਨਾਲ ਨੋਟਾਂ ਅਤੇ ਵੋਟਾਂ ਦਾ ਵਧੀਆ ਕੰਮ ਚੱਲਦਾ, ਕਿਉਂਕਿ ਜਾ ਕੇ ਉੱਥੇ ਮੂਰਤੀ ਕੋਲੇ 2 ਮਿੰਟ ਬੋਲਿਆ ਹੋਣਾ, ਹਰ ਇੱਕ 'ਤੇ ਕੋਈ, ਹਰ ਇੱਕ ਦੀ ਜੈ, ਹਰ ਇੱਕ ਦੀ ਜੈ, ਹਰ ਇੱਕ ਦੀ ਜੈ, ਕਿਉਂਕਿ ਪਬਲਿਕ ਨੂੰ ਜਾਂਦੀ ਹੈ ਢੱਠੇ ਖੂਹ 'ਚ ਜਾਵੇ, ਪਰ ਮੇਰੀ ਵੋਟ ਬਣਦੀ ਰਹੇ। ਤੁਸੀਂ ਦੇਖ ਲਿਓ, ਕੋਈ ਵੱਡੇ ਵੱਡੇ ਪੜ੍ਹੇ ਲਿਖੇ ਲੀਡਰ ਜਿਹੜੇ, ਉਹਨਾਂ ਨੂੰ ਪਤਾ ਵੀ ਹੈਗਾ ਵੀ ਇਹ ਚੀਜ਼ਾਂ ਫਲਾਨੀ ਦੀ ਆਪਾਂ ਵਧਾਈਆਂ, ਫਲਾਣੇ ਦੀਆਂ ਚੀਜ਼ਾਂ ਜਿਹੜੀਆਂ ਨਾ ਹੈ ਨਾ ਹੋਣੀਆਂ, ਨਾ ਉਹਨਾਂ ਦਾ ਸਮਾਜ ਨੂੰ ਨਾ ਲੋਕਾਂ ਨੂੰ ਕੋਈ ਲਾਭ ਨਹੀਂ। ਹਾਂ, ਲੀਡਰ ਲੋਕ ਆ ਜਿਹੜੇ, ਉਹ ਆਪਣੀ ਪਬਲਿਸਿਟੀ ਲਈ ਇਹਨਾਂ ਦੀ ਵਰਤੋਂ ਕਰਦੇ ਆ, ਕਿਉਂਕਿ ਸਾਡੇ ਲੋਕਾਂ ਨੂੰ ਪਤਾ ਕੀ ਆ, ਚਾਹੇ ਉਹ ਵਿਸ਼ਵਕਰਮਾ ਦਿਹਾੜਾ ਮਨਾ ਰਹੇ ਹੋਣ ਜਾਂ ਉਹ ਕਿਸੇ ਦਾ ਹੋਰ ਮਨਾ ਰਹੇ ਹੋਣ, ਉੱਥੇ ਅਸੀਂ ਸੱਦਣਾ ਬੁਲਾਉਣਾ ਕਿਹਨੂੰ ਹੁੰਦਾ? ਪੋਲੀਟੀਕਲ ਲੀਡਰ ਉਹਨਾਂ ਦੇ ਫਾਇਦੇ 'ਚ ਹੈ, ਤਾਂ ਕਿ ਲੋਕ ਵੰਡੇ ਰਹਿਣ, ਲੋਕ ਉਲਝੇ ਰਹਿਣ, ਲੋਕ ਆਪਣਾ ਟਾਈਮ ਸਮਾਂ ਬਰਬਾਦ ਕਰਦੇ ਰਹਿਣ, ਸਮਝਣ ਨਾ। ਬੇਸਮਝ ਲੋਕਾਂ ਦੀ ਭੀੜ ਦੀ ਲੀਡਰਾਂ ਨੂੰ ਲੋੜ ਆ।